ਸਾਬਕਾ ਮੰਤਰੀ ਮਹਿੰਦਰ ਸਿੰਘ ਕੇ.ਪੀ ਦੇ ਪੁੱਤਰ ਦੀ ਮੌਤ ਤੋਂ ਬਾਅਦ ਅੱਜ ਦੁੱਖ ਸਾਂਝਾ ਕਰਨ ਦੇ ਲਈ ਉਹਨਾਂ ਦੇ ਘਰ ਵਿੱਤ ਮੰਤਰੀ ਹਰਪਾਲ ਚੀਮਾ ਪਹੁੰਚੇ, ਜਿਨ੍ਹਾਂ ਵੱਲੋਂ ਕੇ.ਪੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਗਿਆ। ਵਿੱਤ ਮੰਤਰੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹਾਦਸੇ ਤੋਂ ਬਾਅਦ ਮੌਕੇ ਤੋਂ ਫਰਾਰ ਹੋਣਾ ਬਹੁਤ ਵੱਡੀ ਗਲਤੀ ਹੈ। ਉਹਨਾਂ ਕਿਹਾ ਕਿ ਆਰੋਪੀ ਭਾਵੇਂ ਜਿੱਥੇ ਮਰਜ਼ੀ ਚਲਾ ਜਾਵੇ, ਪਰ ਕਾਨੂੰਨ ਦੇ ਹੱਥ ਲੰਬੇ ਹੁੰਦੇ ਹਨ, ਉਹ ਇੱਕ ਨਾ ਇੱਕ ਦਿਨ ਜ਼ਰੂਰ ਫੜਿਆ ਜਾਵੇਗਾ। ਉਹਨਾਂ ਕਿਹਾ ਕਿ ਕਾਰ ਚਾਲਕ ਨੂੰ ਖੁਦ ਹੀ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਹੈ।
ਪਿਛਲੇ ਦਿਨੀ ਮੋਹਿੰਦਰ ਸਿੰਘ ਕੇ.ਪੀ ਜੀ ਦੇ ਸੁਪੁੱਤਰ, ਹੋਣਹਾਰ ਸੁਪੁੱਤਰ ਰਿਚੀ ਕੇ.ਪੀ ਜੀ ਦੀ ਜਿਹੜੀ ਆ ਅ, ਮੌਤ ਹੋ ਗਈ ਸੀ, ਬੇਵਕਤੀ ਮੌਤ ਹੋਈ ਆ।
ਖੋਲ੍ਹਾ ਮਨਾਇਆ ਕੋਈ।
ਬਹੁਤ ਹੀ ਵੱਡਾ ਦੁੱਖ ਜਿਹੜਾ ਕੇ.ਪੀ ਪਰਿਵਾਰ ਨੂੰ ਲੱਗਿਆ ਗਾ, ਕਿਉਂਕਿ ਬਹੁਤ ਅੱਛਾ ਉਹਨਾਂ ਦਾ ਰਾਜਨੀਤੀ ਵਿੱਚ ਬਹੁਤ ਲੰਬਾ ਕੈਰੀਅਰ ਰਿਹਾ ਗਾ। ਉਹਨਾਂ ਨੇ ਪੰਜਾਬ ਦੇ ਅੰਦਰ ਕਾਫੀ ਵੱਡੇ ਪੱਧਰ 'ਤੇ ਸੇਵਾ ਕੀਤੀ ਆ। ਸੋ ਉਹਨਾਂ ਦੇ ਸੁਪੁੱਤਰ ਦਾ ਬੇਵਕਤੇ ਜਾਣਾ, ਮੈਂ ਸਮਝਦਾ ਸਮਾਜ ਦੇ ਲਈ, ਜਿੱਥੇ ਉਹਨਾਂ ਦੇ ਪਰਿਵਾਰ ਦੇ ਲਈ ਵੱਡਾ ਘਾਟਾ ਗਾ, ਉੱਥੇ ਸਮਾਜ ਦੇ ਲਈ ਵੀ ਬਹੁਤ ਵੱਡਾ ਘਾਟਾ ਗਾ। ਸੋ ਅੱਜ ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਸਾਰੇ ਸਾਥੀ ਪਹੁੰਚੇ ਹਾਂ ਅਸੀਂ। ਸੋ ਉਹਨਾਂ ਨੂੰ ਦੁੱਖ ਵੰਡਾਇਆ ਗਾ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ, ਰਿਚੀ ਜੀ ਨੂੰ ਆਪਣੇ ਚਰਨਾਂ 'ਚ ਬਿਰਾਜਮਾਨ ਰੱਖੇ ਔਰ ਪਿੱਛੇ ਜਿਹੜਾ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਚਾਰ ਤੋਂ ਪੰਜ ਦਿਨ ਹੋ ਗਏ ਨੇ ਇਸ ਹਾਦਸੇ ਨੂੰ, ਪਰ ਗੁਰਸ਼ਰਨ ਪ੍ਰਿੰਸ ਜਿਹੜੇ ਕਰੇਟਾ ਗੱਡੀ ਸੀਗੀ, ਉਹ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈਗਾ। ਹਾਲਾਂਕਿ ਦਿੱਲੀ ਪੁਲਿਸ ਦਿੱਲੀ ਵਿੱਚ ਦਿੱਲੀ ਵਿੱਚ ਵੀ ਗਈ ਸੀ ਪੁਲਿਸ ਉਹਦੇ ਜੀਜਾ ਜੀ ਦੇ ਘਰੇ, ਉੱਥੇ ਵੀ ਕੁਛ ਨਹੀਂ ਮਿਲਿਆ।
ਐਲ ਓ ਸੀ ਵੀ ਜਾਰੀ ਕਰ ਦਿੱਤੀ ਗਈ ਹੈ।
ਲੁਧਿਆਣੇ ਵੀ ਗਏ ਸੀ, ਦਿੱਲੀ ਵੀ। ਹਜੇ ਤੱਕ ਜੋ ਪਤਾ ਲੱਗਾ ਵੀ ਦਿੱਲੀ ਵਿੱਚ ਉਹਨੇ ਕਿਤੇ ਪਨਾਹ ਲਈ ਹੈ।
ਦੇਖੋ, ਜਿਹੜਾ ਵੀ ਦੋਸ਼ੀ ਹੈ, ਚਾਹੇ ਕਿਤੇ ਪਨਾਹ ਲੈ ਲੇ, ਜਿੱਥੇ ਮਰਜ਼ੀ ਉਹ ਭੱਜਣ ਦੀ ਕੋਸ਼ਿਸ਼ ਕਰੇ, ਪਰ ਲੇਕਿਨ ਕਾਨੂੰਨ ਦੇ ਹੱਥ ਜਿਹੜੇ ਨੇ ਬੜੇ ਲੰਬੇ ਨੇ, ਬੜੀ ਜਲਦੀ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਬਿਲਕੁਲ ਸਜ਼ਾ ਦੇਵਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਕਿਉਂਕਿ ਐਕਸੀਡੈਂਟ ਜਿਹੜਾ ਹੋ ਗਿਆ, ਉਸ ਤੋਂ ਬਾਅਦ ਉਹਨੂੰ ਮਦਦ ਕਰਨੀ ਚਾਹੀਦੀ ਸੀ ਬਜਾਏ ਭੱਜਣ ਦੇ।
ਬਿਲਕੁਲ।
ਉਹ ਜੇਕਰ ਐਕਸੀਡੈਂਟ ਕਿਤੇ ਹੋ ਗਿਆ, ਕਿਤੇ ਵੀ ਹੋ ਜਾਂਦਾ ਐਕਸੀਡੈਂਟ ਕਈ ਵਾਰ, ਪਰ ਲੇਕਿਨ ਸਾਨੂੰ ਜੋ ਕੋਈ ਜ਼ਖਮੀ ਆ ਜਾਂ ਕਿਸੇ ਦੇ ਸੱਟ ਲੱਗੀ ਆ, ਸਭ ਤੋਂ ਪਹਿਲਾਂ ਸਾਡੀ ਉਹਨੂੰ ਮਦਦ ਕਰਨੀ ਚਾਹੀਦੀ ਆ।
ਹੂੰ ਹੂੰ
ਅਸੀਂ ਤਾਂ ਆਪ ਕਾਨੂੰਨ ਦੇ ਅੰਦਰ ਵੀ ਸੋਧ ਹੋਈ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਜ਼ਖਮੀਆਂ ਦੀ, ਕਿਸੇ ਤੇ ਜਿਹੜਾ ਵੀ ਨਾਲ ਹੋਇਆ ਗਾ, ਉਹਦੀ ਮਦਦ ਕਰਨੀ ਚਾਹੀਦੀ। ਪਰ ਲੇਕਿਨ ਉਹਨਾਂ ਨੇ ਭੱਜ ਕੇ ਜਿਹੜਾ ਉਹ ਮੈਂ ਸਮਝਦਾ ਕਾਨੂੰਨ ਨੂੰ ਇੱਕ ਵਾਰ ਫੇਰ ਤੋੜਿਆ ਗਾ। ਸੋ ਬਿਲਕੁਲ ਉਹਨਾਂ ਦੇ ਖਿਲਾਫ ਜਿਹੜੀ ਹੈ ਲੀਗਲ ਕਾਰਵਾਈ ਆ ਉਹ ਹੋਊਗੀ।
ਇੱਕ ਜਿਹੜੇ ਗ੍ਰੈਂਡ ਵਿਟਾਰਾ ਵਾਲੇ ਡਰਾਈਵਰ ਸੀਗੇ, ਜਿਹੜੇ ਇਸ ਵੇਲੇ ਉਪਚਾਰ ਅਧੀਨ ਹੈਗੇ, ਹਸਪੀਟਲ 'ਚ ਦਾਖਲ ਹੈਗੇ ਨੇ, ਉਹਨਾਂ ਦੇ ਮਦਰ ਸਾਹਮਣੇ ਆਏ ਸੀਗੇ। ਉਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਬੇਵਜ੍ਹਾ ਵਿੱਚ ਕਰ ਨਾਮਜ਼ਦ ਕੀਤਾ ਗਿਆ।
ਆ ਦੇਖੋ, ਇਹ ਕਾਨੂੰਨੀ ਪ੍ਰਕਿਰਿਆ ਗੀ, ਕਿਸੇ ਨੂੰ ਇਸ 'ਤੇ ਲੈ ਕੇ ਜ਼ਿਆਦਾ ਮੈਂ ਸਮਝਦਾ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਹਜੇ ਕੇਸ ਜਿਹੜਾ ਉਹ ਇਨੀਸ਼ੀਅਲ ਸਟੇਜ 'ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਆ ਖਲਲ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਇਨਵੈਸਟੀਗੇਸ਼ਨ ਅਫਸਰ ਜਿਹੜਾ ਉਹ ਆਪਣੇ ਲੈਵਲ 'ਤੇ ਇਮਾਨਦਾਰੀ ਦੇ ਨਾਲ, ਜਿਹੜਾ ਪਾਰਦਰਸ਼ਤਾ ਦੇ ਨਾਲ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਆ। ਸੋ ਇੱਕ ਪਾਸੇ ਇੱਕ ਹੋਣਹਾਰ ਪੁੱਤਰ ਚਲਿਆ ਗਿਆ ਔਰ ਦੂਸਰੇ ਪਾਸੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਾਨੂੰਨ ਦੇ ਅੰਦਰ ਉਹਨਾਂ ਨੂੰ ਵੀ ਜਿਹੜਾ ਇਨਵੈਸਟੀਗੇਸ਼ਨ ਅਫਸਰ ਦਾ ਸਾਥ ਦੇਣਾ ਚਾਹੀਦਾ।
ਚੀਮਾ ਸਾਹਿਬ, ਪੰਜਾਬ ਦੇ ਵਿੱਚ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬੀਤੇ ਦਿਨੀ ਅੰਮ੍ਰਿਤਸਰ ਤੋਂ ਦੇਹਰਾਦੂਨ ਜਾ ਰਹੀ ਟ੍ਰੇਨ ਦੇ ਉੱਪਰ ਦੇਸ਼ ਵਿਰੋਧੀ ਨਾਅਰੇ ਜਿਹੜੇ ਨੇ ਲਿਖੇ ਗਏ ਸੀਗੇ। ਜਲੰਧਰ ਵੀ ਉਹ ਟ੍ਰੇਨ ਜਿਹੜੀ ਆ ਕੇ ਰੁਕੀ ਹੈ ਤੇ ਕਾਫੀ ਗੰਭੀਰਤਾ ਵਾਲਾ ਮਸਲਾ ਹੈਗਾ। ਇਸ ਨੂੰ ਲੈ ਕੇ ਸਰਕਾਰ ਕੀ ਕਰ ਰਹੀ ਹੈ?
ਦੇਖੋ, ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਤਾਂ ਕਾਨੂੰਨ ਜਿਹੜਾ ਉਹਦੇ ਨਾਲ ਸਖਤੀ ਨਾਲ ਜਿਹੜਾ ਪੇਸ਼ ਆਊਗਾ। ਬਿਲਕੁਲ ਜਿਹੜਾ ਵੀ ਵਿਅਕਤੀ ਜਦੋਂ ਵੀ ਉਹ ਕਾਨੂੰਨ ਦੀ ਗ੍ਰਿਫਤ 'ਚ ਆਇਆ, ਜਦੋਂ ਵੀ ਕਾਨੂੰਨ ਦੇ ਸ਼ਿਕੰਜੇ 'ਚ ਆਇਆ, ਉਹਦੇ ਖਿਲਾਫ ਲਾਮਿਸਾਲ ਕਾਰਵਾਈ ਜਿਹੜੀ ਉਹ ਕੀਤੀ ਜਾਊ।
ਹਾਂ, ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀਡੀਓ ਵੀ ਜਿਹੜੀ ਜਾਰੀ ਕੀਤੀ ਗਈ ਸੀ ਇਸ ਨੂੰ ਲੈ ਕੇ।
ਦੇਖੋ, ਕੁਝ ਬੇਜਲ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਬਾਹਰ ਬੈਠ ਕੇ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਨੇ। ਭਾਰਤ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਭਾਰਤ ਸਰਕਾਰ ਉਹਨੂੰ ਲਿਆ ਕੇ ਇੱਥੇ ਸਜ਼ਾ ਦੇਵੇ। ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਵਿਰੋਧੀ, ਦੇਸ਼ ਵਿਰੋਧੀ, ਸ਼ਾਂਤੀ ਜਿਹੜਾ ਲੋਕਾਂ ਦੀ ਸ਼ਾਂਤੀ ਭੰਗ ਕਰਨ ਦੇ ਲਈ ਲਗਾਤਾਰ ਲੱਗੇ ਹੁੰਦੇ ਨੇ। ਪਰ ਲੇਕਿਨ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਜਿਹੜਾ ਇੱਕ ਭਾਈਚਾਰਕ ਸਾਂਝ ਦਾ ਪ੍ਰਤੀਕ ਸੂਬਾ ਗਾ, ਇਹਦੇ ਅੰਦਰ ਕਦੇ ਵੀ ਸ਼ਾਂਤੀ ਜਿਹੜੀ ਉਹ ਭੰਗ ਨਹੀਂ ਹੋਈ। ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾ ਗਾ, ਉਹਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸੋ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਔਰ ਦੂਸਰਾ, ਮੈਂ ਸਮਝਦਾ, ਮੈਂ ਬੇਨਤੀ ਕਰਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਕਿ ਉਹਨੂੰ ਦੇਸ਼ ਅੰਦਰ ਲਿਆਂਦਾ ਜਾਵੇ ਔਰ ਬਹੁਤ ਸਾਰੇ ਮੁਕੱਦਮੇ ਦੇਸ਼ ਅੰਦਰ ਉਸ ਵਿਅਕਤੀ ਦੇ ਖਿਲਾਫ ਦਰਜ ਹੋਏ ਹੋਏ ਨੇਗੇ, ਉਹਨਾਂ ਮੁਕੱਦਮਿਆਂ ਦੇ ਤਹਿਤ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਪ੍ਰਵਾਸੀਆਂ ਨੂੰ ਲੈ ਕੇ ਬਹੁਤ ਜਿਹੜਾ ਗੱਲ ਚੱਲਦੀ ਨਜ਼ਰ ਆ ਰਹੀ ਹੈ, ਕਈ ਜਗ੍ਹਾ ਤੋਂ ਉਹਨਾਂ ਨੂੰ ਕੱਢਿਆ ਵੀ ਜਾ ਰਿਹਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਇਸ?
ਦੇਖੋ, ਭਾਰਤ ਦੇਸ਼ ਇੱਕ ਹੈਗਾ, ਸਾਰਿਆਂ ਨੂੰ ਇੱਕ ਦੂਜੇ ਜਗ੍ਹਾ ਤੇ ਹਰ ਇੱਕ ਵਿਅਕਤੀ ਕੋਈ ਕੰਮ ਕਰਨ ਲਈ ਜਾਂਦਾ ਗਾ, ਕੋਈ ਜਿਹੜਾ ਆਪਦਾ ਬਿਜ਼ਨਸ ਕਰਨ ਲਈ ਜਾਂਦਾ ਗਾ। ਸੋ ਭਾਰਤ ਦੇਸ਼ ਇੱਕ ਆ, ਸੋ ਕਿਸੇ ਦੇ ਖਿਲਾਫ ਵੀ ਜਿਹੜੀ ਆ ਉਹ ਗੈਰ ਕਾਨੂੰਨੀ ਕਾਰਵਾਈ ਨਹੀਂ ਕਰਨੀ ਚਾਹੀਦੀ।
ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਪੰਤਾਲੀ ਦਿਨਾਂ ਦੇ ਵਿੱਚ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਹੈ, ਜੋ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ, ਕੀ ਚੱਲ ਰਿਹਾ ਉਹਦੇ ਤੇ?
ਬਿਲਕੁਲ ਮੁਆਵਜ਼ਾ ਮੁਆਵਜ਼ਾ ਮਿਲਣਾ ਸ਼ੁਰੂ ਹੋ ਗਿਆ। ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹਨਾਂ ਨੂੰ ਲਗਭਗ ਸਾਰਿਆਂ ਨੂੰ ਮੁਆਵਜ਼ਾ ਮਿਲ ਗਿਆ ਔਰ ਜਿੱਥੇ ਜਿੱਥੇ ਗਿਰਦਾਵਰੀ ਹੋਈ ਜਾ ਰਹੀ ਹੈ ਜਾਂ ਜਿੱਥੇ ਜਿੱਥੇ ਮੁਆਵਜ਼ੇ ਦੀ ਰਿਪੋਰਟ ਆ ਰਹੀ ਹੈ, ਤੁਰੰਤ ਉਹਦਾ ਮੁਆਵਜ਼ਾ ਪਹੁੰਚ ਰਿਹਾ।